ਬਟਾਲਾ ਪਹੁੰਚੇ ਮੈਂਬਰ ਆਫ ਪਾਰਲੀਮੈਂਟ ਅਮਰਿਤਪਾਲ ਦੇ ਪਿਤਾ ਬਾਪੂ ਤਰਸੇਮ ਸਿੰਘ ਖਾਲਸਾ ਜਿਨ੍ਹਾਂ ਨੇ ਪੱਤਰਕਾਰ वार्ता ਦੌਰਾਨ ਕਿਹਾ ਹੈ ਕਿ ਰਾਮ ਰਹੀਮ ਨੂੰ ਪ੍ਰੋਲ ਦੇਣਾ ਸਰਾਸਰ ਗਲਤ ਹੈ ਉਹਨਾਂ ਲੋਕਾਂ ਨੂੰ ਸਰਕਾਰ ਲਾਭ ਦਿੰਦੀ ਹੈ ਜਿਹੜੇ ਕਾਤਲ ਅਤੇ ਬਲਾਤਕਾਰੀ ਹਨ ਤੇ ਜੋ ਲੋਕ ਪੰਥ ਲਈ ਕੰਮ ਕਰਦੇ ਸਨ ਉਹਨਾਂ ਨੂੰ ਜੇਲਾ ਵਿੱਚ ਸੁਟਿਆ ਹੋਇਆ 19 ਅਗਸਤ ਨੂੰ ਇੱਕ ਸੰਗਤ ਦਾ ਇਕੱਠ ਕਰ ਰਹੇ ਹਨ ਤੇ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਪੰਥ ਨਾਲ ਮਸਲੇ ਵਿਚਾਰੇ ਜਾਣਗੇ ਕਿ ਜਿਹੜੇ ਬੰਦੀ ਸਿੰਘ ਨੇ ਜਾਂ ਫਿਰ ਜਿਨ੍ਹਾਂ ਨੂੰ ਦਿਬੜੂਗੜ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ ਉਹਨਾਂ ਨੂੰ ਰਿਹਾਅ ਕਰਵਾਉਣ ਦੇ ਇਸ ਤੋਂ ਇਲਾਵਾ ਬਾਪੂ ਤਰਸੀਮ ਸਿੰਘ ਨੇ ਕਿਹਾ ਕਿ ਪੰਥ ਦੀ ਇਕਤਰਤਾ ਜ਼ਰੂਰੀ ਹੈ ਇਸੇ ਨੂੰ ਲੈ ਕੇ ਅਸੀਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਸ਼ਹਿਰਾਂ ਵਿੱਚ ਮੀਟਿੰਗਾਂ ਕਰ ਰਹੇ ਹਾਂ ਤੇ ਅੱਜ ਦੀ ਮੀਟਿੰਗ ਵੀ ਪੰਥਕ ਇਕਤਰਤਾ ਦੇ ਕੱਟ ਲਈ ਕੀਤੀ ਜਾ ਰਹੀ ਹੈ ਕੇਂਦਰ ਦੀ ਸਰਕਾਰ ਭਾਈ ਅਮਰਿਤਪਾਲ ਸਿੰਘ ਨੂੰ ਰਿਹਾਅ ਨਹੀਂ ਕਰ ਰਹੀ ਜਦਕਿ ਭਾਈ ਅਮਰਿਤਪਾਲ ਸਿੰਘ ਨੂੰ ਪੂਰੇ ਪੰਜਾਬ ਤੋਂ ਵੱਧ ਲੋਕਾਂ ਨੇ ਵੋਟਾਂ પાਕੇ ਜਿਤਾਇਆ ਹੈ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ ਤੇ ਇਸ ਦੇ ਨਾਲ-ਨਾਲ ਅਸੀਂ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਜੋ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਵੋਟਾਂ ਬਣਾਉਣ ਦਾ ਕੰਮ ਹੈ ਉਸ ਦੇ ਵਿੱਚ ਵੱਧ ਤੋਂ ਵੱਧ ਆਪਣੀਆਂ ਵੋਟਾਂ ਬਣਾਓ ਤੇ ਨਾਲ ਹੀ ਬਾਪੂ ਤਰਸੇਮ ਸਿੰਘ ਨੇ ਕਿਹਾ ਹੈ ਕਿ ਕੁਝ ਗਲਤ ਲੋਕ ਪੰਥ ਦੇ ਕਾਬਜ਼ ਹੋ ਚੁੱਕੇ ਹਨ ਤੇ ਨਾਲ ਹੀ ਤਰਸੇਮ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੇ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਸਾਰੀ ਪੰਥਕ ਧਿਰਾਂ ਨਾਲ ਗੱਲ ਕਰਕੇ ਇੱਕ ਹੀ ਉਮੀਦਵਾਰ ਪੇਸ਼ ਕੀਤਾ ਜਾਵੇਗਾ ਕਾਲ ਸਾਹਿਬ ਵਾਹਿਗੁਰੂ ਇਸ ਬੱਚੀ ਬਟਾਲਾ ਦੀ ਪ੍ਰਸਤਾ ਬਹੁਤ ਬਹੁਤ ਧੰਵਾਦ ਕਿ ਜਿਹੜੇ ਤੁਸੀਂ ਜਾ ਕੇ ਇਹ ਕਿਹੋ ਜਿਹਾ ਸਾਹਿਬ ਪ੍ਰੋਗਰਾਮ ਕਰਨ ਕਰ ਰਹੇ ਹੋ ਜਾਂ ਤੁਸੀਂ ਪ੍ਰਸਤ ਕਰਨ ਬਰਾਜ਼ੀ ਜੋ ਅਸਲੀ ਜੋਬ ਦੇ ਰਹੇ ਹੋ ਤੇ ਬਾਕੀ ਦਾ ਬਹੁਤ ਬਹੁਤ ਧੰਵਾਦ ਉਹ ਸਾਡਾ ਮੈਸੇਜ ਹੈ ਆ ਜਿਹੜੇ ਸੰਤਨ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਵਿਚਾਰ ਰਹੇ ਹੋ ਇਸ ਵਾਸਤੇ ਬਹੁਤ ਬਹੁਤ ਧੰਵਾਦ ਹਾਂਜੀ ਕੀ ਅਪੀਲ ਕਰਨੀ ਚਾਹੁੰਦੇ ਹੋ ਅਸੀਂ ਸੰਤਾ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ ਜਾਂ ਸਾਡੇ ਤੇ ਜ਼ੁਲਮ ਸਿੱਧ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕੇਹੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾ ਚ ਲੈ ਕੇ ਜਾ ਰਹੇ ਆ। ਔਰ ਦੂਸਰਾ ਇਹ ਅਸੀਂ 19 ਤਰੀਕ ਨੂੰ ਆਕਤਰਤਾ ਕਰ ਰਹੇ ਆ। ਉਹਦੇ ਚ ਵੀ ਇਹ ਸਾਰੇ ਮਸਲੇਾਂ ਤੇ ਵਿਚਾਰ ਕੀਤੀ ਜਾਣੀ ਆ ਤੇ ਇਹ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ ਵਿੱਚ ਕਾਟਰ ਜਾ ਰਹੇ ਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਚ ਉਹ ਦੁਬਾਰਾ ਉਹਨਾਂ ਚ ਉਹਨਾਂ ਦੀ ਜ਼ਿੰਮੇਵਾਰੀ ਦਾ ਉਹਨੂੰ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਜੋ ਗਿਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਕਿਹੜਾ ਕਿਹੜਾ ਸਤਕਰ ਦਾ ਕਰਨ ਜਾ ਰਹੇ ਕਿਥੇ ਕਰਨ ਜਾ ਰਹੇ ਮਕਸਦ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਕਿਉਂ ਉੱਥੇ ਪੰਤਰਕ ਪੱਥਕ ਪੰਤਰਕ ਦਾ ਪੱਤਾ ਕਰ ਰਹੇ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣਾ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਨਾਲ ਜਾਂ ਪੰਛਨਾਂ ਨਾਲ ਸੰਬੰਧ ਤੇ ਆਜੋ ਬੰਦੀ ਸਿੰਘਾਂ ਦਾ ਦਾਵਾ ਭਪੀ ਦਾ ਮਾਮਲਾ ਵਾ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮਐਸਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਵਿੱਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਾਂ ਸਰਕੀਤਾ ਅੱਜ ਅਸੀਂ तकरीबन ਸਾਰਿਆਂ ਨੇ ਮੇਨ ਸਬਿਸ਼ਤਾ ਵਿੱਚ ਦੱਤਾ ਓਪਨਲੀ ਤੇ ਸਾਰਿਆਂ ਨੂੰ ਦੱਤਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜਾਊਗੀ ਤੇ ਉਹ ਤੋਂ ਬਾਅਦ ਅਸੀਂ ਦੱਦਾ ਜਿਹੜਾ ਕਿ ਹਾਂ ਸਾਹਿਬ ਜੀ ਕਲੀ ਸਮਿਤੀ ਉਹ ਕੰਬਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਏਡੀ ਕਾਨ ਦੀ ਜਈ ਇਨਸਾਫ ਆ ਉਹ ਸੰਘ ਵਾਲੇ ਤੱਕ ਕਿਉਂ ਨਹੀਂ ਮਿਲ ਪਾ ਰਹੇ ਇਹ ਜੀ ਕੋ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਨਾਲ ਮਿਲੇ ਹੋਣਾ ਜਿੰਨਾ ਬਿਰਵੀ ਦਾ ਕਾਂਡ ਲਾ ਲੋ ਜੇ ਹੁਣ ਦੇਖੋ ਵੱਡੇ ਵੱਡੇ ਖਲਾਸੇ ਹੋ ਰਹੇ ਇਹ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਉਹੀ ਉਹਨਾਂ ਨਾਲ ਮਿਲੇ ਹੋਏ ਸੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਹੋਊਗਾ ਮਿਲ ਸਕਦਾ ਹੈ ਇਹ ਹੁਣ ਅਸੀਂ ਇਹ ਸੰਤਾਜ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ પા ਕੇ ਐਮਪੀ ਕਿਉਂ ਬਣਾਇਆ ਤਾਂ ਕਿ ਸਾਡੇ ਹਲਕੇ ਦੇ ਮੁੱਦੇ ਉਖਾ ਸਕਣ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਇਜਾਜ਼ਤੀ ਨਹੀਂ ਮਿਲੀ ਕਿ ਕਿਹਨਾ ਚੰਦੇ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਤਾਂ ਪੰਜਾਬ ਸਰਕਾਰ ਦੇ ਬਹੁਤ ਵੱਡੀ ਤਕਸ਼ਾਈ ਜਾਂ ਬੇਇਨਸਾਫੀ ਹੈ ਕਿ ਐਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬੋਮੇਤਨਾ ਜਿੱਤੇ ਹੋਏ ਆਦਮੀ ਨਹੀਂ ਸੀ ਜਿੱਥੇ ਲੋਕ ਇਹਨਾਂ ਵਿਸ਼ਵਾਸ ਕਰ ਰਹੇ ਤੇ ਉਹਨੂੰ ਤੁਸੀਂ ਅੰਦਰ ਰੱਖ ਰਹੇ ਹੋ ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣਾ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ 'ਚ ਇਸ ਕਰਦਾ ਦਲ ਤਾਂ ਵੀ ਬਹੁਤ ਵੱਡਾ ਰੋਸ ਜਰ ਉਹਨਾਂ ਵਾਜ਼ਰਿਆ ਕਿ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਕਰਤਾ ਜਾਂ ਲੋਕ ਬਹੁਤ ਬਣਾ ਭਾਈ ਉਹਨੂੰ ਪੌਲਸਿੰਗ ਨੂੰ ਉਹਨੂੰ ਦਿਖਾਇਆ ਗਿਆ ਲੋਕਾਂ ਨੇ ਹੁਣ ਡਵੈਲਪਮੈਂਟ ਦੇ ਕੰਮ ਨਹੀਂ ਜਾਂ ਹੋਰ ਕਈ ਮੁੱਢੀ ਕੰਮ ਨਹੀਂ ਜਦੋਂ ਆਪ ਜੇ ਨੇ ਤੇ ਉਹ ਲੋਕ ਹੁਣ ਇਹ ਸਮਝਣ ਜਾਂ ਕਿਹੜੇ ਕਿਦਾਂ ਕੰਮ ਹੋਣ ਜਰ ਇਹ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਾਰ ਨਹੀਂ ਕੀਤਾ ਲੋਕਾਂ ਨੇ ਆਪਣਾ ਫਤਮਾ ਦੇ ਕਿ ਉਹਨਾਂ ਜੀਜਾ ਲਗਾ ਰਹੇ ਤੇ ਸਰਕਾਰ ਨੂੰ ਮੇਰੇ ਖਿਆਲ ਅਕ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਵਿੱਦਵੀ ਦਾ ਜੋ ਮਸਲੇ ਲੱਗੇ ਸੀ ਉਹਨਾਂ ਚੋਂ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਐਨਐਸਓ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਰਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਫਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ ਉਹਨਾਂ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਆੜੀ ਪਈ ਆ ਲੋਕਾਂ ਦੇ ਫਤਵੇ ਦੇ ਵੀ ਉਸ ਕਾਰਨ ਨਹੀਂ ਕਰ ਰਹੀ ਤੇ ਲੋਕਾਂ ਨੂੰ ਇਸ ਚੀਜ਼ ਦੀਆਂ ਮੁਸ਼ਕਲਾਂ ਦੇ ਹੈ ਲੋਕ ਅੱਜ ਵੀ ਇਹ ਸਰਕਾਰ ਦੇ ਖਿਲਾਫ ਇਹ ਹੀ ਚੀਜ਼ ਕਰ ਰਹੇ ਆ ਕਿ ਉਹ ਨਾਮ ਛੱਡਿਆ ਜਾਣਾ ਚਾਹੀਦਾ ਪਰ ਮੀ ਸਿੰਘਾਂ ਨੂੰ ਛੱਡਿਆ ਜਾਣਾ ਚਾਹੀਦਾ ਬਾਕੀ ਜੋ ਜਦਵੀ ਦਾ ਜੋ ਇਨਸਾਫ ਜੋ ਵੀ ਉਹ ਤਿੰਨੋਂ ਤਿੰਨ ਨੂੰ ਮਤਲਬ ਰੁਕ ਹੈ ਉਹਨੂੰ ਇਨਸਾਫ ਤੋਂ ਨਕਾਰ ਰੁਕ ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਇਸ ਤੋਂ ਪੰਜਾਬ ਤੋਂ ਚੱਕ ਕੇ ਚੰਡੀਗੜ੍ਹ ਚ ਲੈ ਕੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ ਹਸਨਵਜੇ ਤੱਕ 84 ਦਾ ਇਨਸਾਫ ਨਹੀਂ ਮਿਲਿਆ ਇਹ ਵੀ ਮੇਨ ਲੱਗਦਾ ਹੈ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹ ਇਨਸਾਫ ਦੇਣ ਦੀ ਪੰਜਾਬ ਦੀ ਦਿੱਤੀ ਪੰਜੀ ਕਹਿ ਸਕਦੇ ਅਸੀਂ ਪੰਜਾਬ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਚ ਵੀ ਪੰਥ ਸਾਹਿਬ ਦੇ ਜਿਹੜੇ ਨੁਮਾਇंदे ਹੋਣ ਨਹੀਂ ਜੀ ਜਿਵੇਂ ਚੋਣ ਮਾਰੇ ਵੀ ਅਜਿਹਾ ਸਿਲਾਗ ਕਰ ਰਹੇ ਆ ਕਿ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥ ਵੱਲੋਂ ਕੋ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਘਰਾਣਾ ਪੰਥ ਇਹਦੇ ਪੰਥ ਬਾਰੇ ਕੀ ਜਿਸ ਤਰ੍ਹਾਂ ਦੀ ਦਾ ਕੀ ਕਰ ਰਿਹਾ ਨੇ ਅਸੀਂ ਸ਼ਾਂਤ ਬਹਿ ਲਈਏ ਨਹੀਂ ਅਸੀਂ ਇਦੇ ਵਾਸਤੇ ਕੋਸ਼ਿਸ਼ ਕਰ ਰਹੇ ਆ ਸਾਰੀਆਂ ਧਰਾਂ ਨੂੰ ਮਿਲਣੇ ਮਿਲਦੇ ਆ 19 ਤਰੀਕ ਤੋਂ ਬਾਅਦ ਤੁਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਇੱਧਾ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਜ਼ਿਲ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਇਹ ਪੰਥਕ ਇਕਤਾ ਜੀ ਅਸੀਂ ਸਾਡਾ ਬਚਾਅ ਖਾਲਸਾ ਜੀ ਕੁਝ ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁਰੇ ਠੀਕ ਹੈ ਜੀ ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੁਰੇ ਰਹੇ ਠੀਕ ਹੈ ਜੀ ਘਰੇਲੂ ਪ੍ਰਾਪਰਟੀ ਘਰੇਲੂ ਪ੍ਰਾਪਰਟੀ ਜਿਹੜੀ ਤੁਹਾਡੀ ਆਪਣੀ ਪ੍ਰਾਪਰਟੀ ਦਾ ਸਵਾਲ ਪੁੱਛਦੇ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੁਰੇ ਰਹੇ ਠੀਕ ਹੈ ਸਾਡੇ ਕੋਲ ਕੋਈ ਜਿਹੜੀ ਪ੍ਰਾਪਰਟੀ ਹੈ ਉਹ ਜਿਹੜੀ ਹੈ ਨਹੀਂ ਕਿ ਜਿਹੜੀ ਕੋਈ ਬਗੈਰ ਕਿਹੜੀ ਬੋਤ ਦੀ ਗੱਲ ਸਾਨੂੰ ਤੇ ਪਤਾ ਨਹੀਂ ਹਾਂਜੀ ਪ੍ਰਾਪਰਟੀ ਤੇ ਕੋਈ ਨਾ ਕੋਈ ਹੈ ਬਹੁਤ ਰੱਖੀ ਨਹੀਂ ਕਿ ਹਾਂ ਜਿਹੜੀ ਪ੍ਰਾਪਰਟੀ ਪ੍ਰਾਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋ ਘਈ ਹੈ ਜਿਹੜਾ ਐਸੇ ਕੋਈ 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 ਕੌਂਕੀ ਨਹੀਂ ਹੈ ਭਾਈ ਅਮਰਪਾਲ ਜੀ ਐਮਰਪਾਲ ਵੱਲੋਂ ਤੁਸੀਂ ਸਾਦਰ ਸਾਹਿਬ ਕਿੰਨੇ ਵਜਨ ਤੁਹਾਡੇ ਵੱਲੋਂ ਦਿੱਤੇ ਗਏ ਨਿਹਾਈ ਵਾਸਤੇ ਜੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਯਾਰ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਕੀ ਅਸੀਂ ਸੰਤਾ ਚ ਲੈ ਕੇ ਜਾ ਰਹੇ ਹਾਂ ਮਤਲਬ ਬਾਕੀ ਜੋ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਸੀ ਦੋ ਮਹੀਨੇ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜਮੀਰ ਜਾਗ ਪਏ ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ ਇਸ ਕਰਕੇ ਹੁਣ ਉਹਨੀ ਤਰੀਕ ਦੀ ਇਕਤਰਤਾ ਵੀ ਆ ਬਾਕੀ ਕੋਰਟ 'ਚ ਵੀ ਇਹ ਮੈਟਰ ਆ ਤੇ ਉਮੀਦ ਹੈ ਕਿ ਜਲਦੀ ਮਸਲਾ ਕੁਝ ਜਾ ਰਹੇ ਹਾਂ ਪਰ ਡਿਬੂ ਕੋਲ ਜਾਣਾ ਡਿਬੂ ਕਾਡੋ ਦੇ ਚਾਚਾ ਜੀ ਜਾਣ ਕੇ ਇੱਕ ਦੋ ਦਿਨ ਚ ਤੇ ਉਹਨਾਂ ਨਾਲ ਮੁਲਾਕਤ ਕਰਨਗੇ ਜੋ ਅੱਗੇ ਆਉਣੇ ਸਮੇਂ ਲਈ ਕਿ ਰਣਨੀਤੀ ਆ ਜਾ ਉਹਨਾਂ ਨਾਲ ਕੋ ਸਲਾਹ ਗਿੰਤੀ ਕਰਕੇ ਅਸੀਂ ਕੁੱਲੀ ਦਾ ਇੱਕ ਤਕਨਕਾ ਵਾਰ ਇਹ ਭਾਈ ਸਾਹਿਬ ਨੂੰ ਛੁਡਵਾਉਣ ਲਈ ਇਹ ਫਿਰ ਵੀ ਨਹੀਂ ਕਿਦਰ ਦੀ ਸੁਲਤਾਨ ਜਾਂ ਪੰਜਾਬ ਦੀ ਸ਼ੁਭਾਸ਼ ਸ਼ਿਰਮ ਹੁੰਦੀ ਸਿਰ ਅਗਲੇ ਦਾ ਨਹੀਂ ਉਹਨਾਂ ਨੂੰ ਕਲਿਆਨ ਛਡਾਉਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀਆਂ ਨੇ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆ ਗੈਦਬੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ ਚ ਰੋਜ਼ ਦਿਹਾੜੀ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਅਮਰਤਪਾਲ ਨੂੰ ਦੇ ਛੱਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ਼ ਦੇਣੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨੇ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਜੇ ਨਸ਼ਾ ਵੀ ਆ ਜਾਂ ਜੋ ਹੈ ਪ੍ਰੋਟੀਆਂ ਦਾ ਰੋ ਰਿਹਾ ਹੈ ਜੈ ਇਹੇ ਚੀਜ਼ਾਂ ਹੋ ਰਹੀਆਂ ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਹਾਂ ਜੀ ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੋਰਮਲ ਹੀ ਨਸ਼ੇ ਨੇ ਗੇਰ ਲਈ ਆ ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰਦੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ ਪਤਿਤ ਹੋਣੇ ਤੋਂ ਬਚਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਜੇ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ਼੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਹਚਾਣਦੀ ਉਹਨਾਂ ਨੂੰ ਤੇ ਉਹ ਉੱਤੇ ਕੰਮ ਕਰਦੀ ਤੇ ਮੇਰਾ ਖਿਆਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਤਿਤਪੁਣਾ ਨਾ ਧਰ ਪਰਿਵਰਤਨ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੇ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਹੀ ਖੂਬ ਹੋ ਗਿਆ ਕਿਉਂ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਆਕਾਲ ਤਖ ਦੀ ਆਨ ਸ਼ਾਨ ਸੀ ਉਹ ਉਹ ਦੇ ਵਿਕਾਰ ਨੇ ਵੀ ਬਹੁਤ ਨੀਮਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਟੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਫੌਦੇ ਸਾਧਰ ਕੇ ਨਾਮਾਹੀ ਦਵਾ ਕੇ ਇਹ ਜਿਹੜੀਆਂ ਜਿਹੜੀਆਂ ਮੈਂ ਰੱਖਿਆ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਮੌਕਾ 13 14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਤੁਸੀਂ ਆਓ ਤੇ ਇਹ ਕਿੱਦਾਂ ਦੇਖ ਹਾਂਜੀ ਗੁਲਾਮ ਸਿੰਘ ਮੁਕੱਫਰ ਫਰਮਤ ਦੇ ਦਿੱਤੀ ਜਾਂ ਕਿਦਾਂ ਦੇਈਏ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਦੇ ਤੇ ਜਾਂ ਕੋਈ ਪੱਤਰਕਾਰ ਹੀ ਨਾਲ ਕੋਈ ਚੰਗੇ ਸਾਥ ਸਤੇ ਖਣ ਦੀ ਗੱਲ ਕਰਦਾ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸਟੀਆਂ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਦਰਮਿਆ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੇਪ ਇਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾ ਹੀ ਕਰ ਰਹੀ ਹੈ ਸਰਕਾਰ ਤੋਂ ਤੁਸੀਂ ਇਹ ਜਾਂਦੇ ਜੀ ਹਰ ਫਰੰਟ ਤੇ ਫੇਲ ਹੋਈ ਹੈ ਹਾਂ ਜੀ ਹਰ ਫਰੰਟ ਤੇ ਫੇਲ ਹੈ ਜੀ ਉਹ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਕੋਪਣਾ ਉਹ ਹੱਥੇ ਕਰੀਏ ਇਹ ਸੈਟ ਬਣਾਉਂਦੇ ਕਹਿੰਦੇ ਉਹ ਬਣਾਉਂਦੇ ਤੇ ਮਸਲਾ ਤੇ ਕਿਸੇ ਪਾਸੇ ਨਹੀਂ ਲੱਗ ਰਿਹਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼